ਕਬੀਰ ਕੌਡੀ ਕੌਡੀ ਜੋਰ ਕੈ ਜੋਰੇ ਲਾਖ ਕਰੋਰ। ਚਲਤੀ ਬਾਰ ਨ ਕਛ ਮਿਲਿਓ ਲਈ ਲੰਗੋਟੀ ਤੋਰ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਦੇ ਪਾਵਨ ਸ਼ਲੋਕਾਂ ਦੀ ਵਿਚਾਰ ਆਪਾਂ ਰਲ ਮਿਲ ਕੇ ਸਰਵਣ ਕਰ ਰਹੇ ਹਾਂ। ਇੱਕ ਸੌ ਤਰਤਾਲੀ ਸ਼ਲੋਕਾਂ ਤੱਕ ਸਤਿਗੁਰਾਂ ਕਿਰਪਾ ਕੀਤੀ ਹੈ, ਵਿਚਾਰ ਕਰਵਾਈ ਹੈ। ਇੱਕ ਸੌ ਚੁਤਾਲੀਵਾਂ ਸ਼ਲੋਕ ਜਿਸ ਦਾ ਅਸੀਂ ਪਾਠ ਸਰਵਣ ਕਰਕੇ ਹਟੇ ਹਾਂ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਹੇ ਭਾਈ, ਸੂਮ ਜੀਵ ਜਿਹੜਾ ਹੁੰਦਾ, ਜਿਸ ਨੂੰ ਧਨ ਜੋੜਨ ਦਾ ਬਹੁਤ ਸ਼ੌਂਕ ਹੁੰਦਾ, ਉਹ ਵਰਤਦਾ ਨਹੀਂ। ਉਹ ਜਿਹੜੀ ਮਾਇਆ ਹੁੰਦੀ ਉਹਨੂੰ ਕੌਡੀ ਕੌਡੀ ਕਰਕੇ ਜੋੜ ਕਰਕੇ ਲੱਖਾਂ ਕਰੋੜਾਂ ਰੁਪਏ ਜੋੜ ਲੈਂਦਾ। ਕਹਿੰਦੇ ਚਲਤੀ ਬਾਰ ਨਾ ਕਛ ਮਿਲਿਓ, ਪਰ ਅੰਤ ਨੂੰ ਚਲਦੀ ਵਾਰੀ ਨੂੰ ਜਦੋਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿਣਾ ਹੈ, ਕੁਝ ਵੀ ਨਾਲ ਨਹੀਂ ਮਿਲ ਗਿਆ। ਲਈ ਲੰਗੋਟੀ ਤੋਰ। ਸਗੋਂ ਜਿਹੜੇ ਰਿਸ਼ਤੇਦਾਰ ਧੀਆਂ ਪੁੱਤਰ ਆ, ਉਹ ਲੰਗੋਟੀ ਵੀ ਤੋੜ ਲੈਂਦੇ ਆ, ਭਾਵ ਲੰਗੋਟੀ ਵੀ ਖੋਹ ਲੈਂਦੇ ਆ, ਕਿਉਂਕਿ ਪੁਰਾਣੇ ਬਜ਼ੁਰਗ ਆਪਣੀ ਲੰਗੋਟੀ ਨਾਲ ਆਪਣੇ ਨੇਫੇ ਵਿੱਚ ਪੈਸੇ ਵਗੈਰਾ ਅੜਾ ਕੇ ਰੱਖਿਆ ਕਰਦੇ ਸਨ। ਇਸ ਲਈ ਭਗਤ ਜੀ ਕਹਿੰਦੇ ਉਹ ਜਿਹੜੇ ਪੈਸੇ ਸਨ ਨਾਲ ਤਾਂ ਕੀ ਖੜਨੇ ਸੀ, ਸਗੋਂ ਜਿਹੜੀ ਲੰਗੋਟੀ ਤੇੜ ਬੰਨੀ ਸੀ ਉਹ ਵੀ ਸਕ ਸਾਕ ਸੰਬੰਧੀਆਂ ਨੇ, ਪੁੱਤਰਾਂ ਨੇ, ਧੀਆਂ ਨੇ ਖੋਹ ਲਈ, ਕਿਤੇ ਇਹਦੇ ਵਿੱਚ ਪੈਸੇ ਨਾ ਬੰਨੇ ਹੋਣ ਪਿਤਾ ਨੇ। ਅੱਗੇ ਇੱਕ ਸੌ ਪੰਤਾਲਵੇਂ ਸ਼ਲੋਕ 'ਚ ਕਿਰਪਾ ਕਰ ਰਹੇ ਆ ਕਿ ਐ ਇਨਸਾਨ, ਜੇ ਤੂੰ ਆਪਣੇ ਗਲੇ ਦੇ ਵਿੱਚ ਚਾਰ ਤਰ੍ਹਾਂ ਦੀਆਂ ਮਾਲਾ ਵੀ ਪਾ ਲਵੇਂ, ਇੱਕ ਮਾਲਾ ਦੀ ਤਾਂ ਕੀ ਗੱਲ ਹੈ, ਤੇ ਫਿਰ ਕੀ ਹੋ ਜਾਵੇਗਾ। ਅਗਲੇ ਸ਼ਲੋਕ 'ਚ ਸਾਨੂੰ ਸਤਿਗੁਰੂ ਕਿਰਪਾ ਕਰ ਰਹੇ ਭਗਤ ਕਬੀਰ ਸਾਹਿਬ ਜੀ ਦੇ ਰਾਹੀਂ। ਕਬੀਰ ਬੈਸਨੋ ਹੁਆ ਤਾਂ ਕਿਆ ਭਇਆ, ਮਾਲਾ ਮੇਲੀ ਚਾਰ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜੇਕਰ ਕੋਈ ਵੈਸ਼ਨਵ ਵੀ ਹੋ ਗਿਆ ਤੇ ਕੀ ਹੋ ਗਿਆ, ਚਾਹੇ ਚਾਰ ਪ੍ਰਕਾਰ ਦੀਆਂ ਮਾਲਾ ਮੇਲੀ ਦੇ ਉੱਤੇ ਲੱਲੇ ਦੇ ਉੱਤੇ ਬਿਹਾਰੀ ਨਾਲ ਟਿੱਪੀ ਆ, ਇਹਨੂੰ ਲੀ ਪੜ੍ਹਨਾ ਮੇਲੀ। ਕਹਿੰਦੇ ਜੇ ਉਹ ਚਾਰ ਪ੍ਰਕਾਰ ਦੀਆਂ ਮਾਲਾ ਵੀ ਮੇਲ ਲਵੇ, ਭਾਵ ਜਿਵੇਂ ਸਤਯੁਗ ਵਿੱਚ ਸੋਨੇ ਦੀ ਮਾਲਾ ਸੀ, ਤ੍ਰੇਤੇ ਵਿੱਚ ਚਾਂਦੀ ਦੀ ਮਾਲਾ ਵਰਤਦੇ ਸਨ ਲੋਕ, ਦੁਆਪਰ ਵਿੱਚ ਤਾਂਬੇ ਦੀ ਮਾਲਾ ਅਤੇ ਕਲਯੁਗ ਵਿੱਚ ਕਾਠ, ਸੂਤ ਜਾਂ ਲੋਹੇ ਆਦਿ ਦੀ ਮਾਲਾ ਮੰਨੀ ਹੈ। ਜੇਕਰ ਇਹ ਚਾਰ ਪ੍ਰਕਾਰ ਦੀਆਂ ਮਾਲਾ ਵੀ ਮੇਲ ਲਵੇ, ਆਪਦੇ ਗਲ ਵਿੱਚ ਪਹਿਨ ਲਵੇ, ਵਾ ਜੇਕਰ ਚਾਰ ਦਾ ਨਾਮ ਸੁੰਦਰ ਦੀ ਆ, ਮਾਲਾ ਮੇਲ ਲਈ ਤਾਂ ਕੀ ਹੋ ਗਿਆ। ਕਿਤੇ ਮਾਲਾ ਮੇਲੀ ਚਾਰ।
ਬਾਹਰ ਕੰਚਨ ਬਾਰਹਾ ਭੀਤਰ ਭਰੀ ਪੰਘਾਰ। ਕਹਿੰਦੇ ਕੀ ਹੋਇਆ ਜੇ ਚਾਰ ਮਾਲਾ ਮੇਲ ਲਈਆਂ, ਬਾਹਰ ਕੰਚਨ ਬਾਰਹਾ, ਬਾਹਰੋਂ ਤਾਂ ਬਾਰਾਂ ਵੰਨੀ ਦੇ ਸੋਨੇ ਵਰਗਾ ਕੱਪੜੇ ਬੜੇ ਸਾਫ਼ ਪਾਉਂਦਾ ਹੈ, ਸ਼ੁੱਧ ਲੱਗਦਾ ਹੈ, ਚੋਲਾ ਬੜਾ ਲੰਬਾ ਹੈ, ਕਲੀਆਂ ਵਾਲਾ ਹੈ, ਪਰਨਾ ਬੜਾ ਗੋਲ ਸਜਾਉਂਦਾ ਹੈ, ਬਾਹਰੋਂ ਤਾਂ ਬਾਰਾਂ ਵੰਨੀ ਦੇ ਸੋਨਾ ਜਿਹੜਾ ਉਹ ਸ਼ੁੱਧ ਮੰਨਿਆ, ਬਾਰਾਂ ਵੰਨੀ ਦੇ ਸੋਨੇ ਵਰਗਾ ਕਹਿੰਦੇ ਬਾਹਰੋਂ ਹੋ ਗਿਆ, ਕੀ ਹੋ ਗਿਆ? ਭੀਤਰ ਭਰੀ ਪੰਘਾਰ, ਭੀਤਰ ਹੁੰਦਾ ਤੇਰੇ ਅੰਦਰ ਹਿਰਦੇ ਵਿੱਚ ਤਾਂ ਪਾਪਾਂ ਹੰਗਤਾ ਰੂਪੀ ਪੰਘਾਰ ਲਾਖ ਭਰੀ ਹੋਈ ਆ, ਗੰਦ ਭਰਿਆ ਆ। ਅੱਗੇ ਹੁਣ ਇੱਕ ਸੌ ਛਿਆਲੀ ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ ਆ। ਕਿਸੇ ਜਗਿਆਸੂ ਨੇ ਆ ਕੇ ਕਿਹਾ ਕਿ ਪ੍ਰਮਾਤਮਾ ਦੀ ਪ੍ਰਾਪਤੀ ਕਿਵੇਂ ਹੋ ਸਕਦੀ? ਤਦ ਭਗਤ ਕਬੀਰ ਸਾਹਿਬ ਜੀ ਅਗਲੇ ਇਹਨਾਂ ਚਾਰ ਸ਼ਲੋਕਾਂ ਵਿੱਚ ਨਿਮਰਤਾ ਧਾਰਨ ਦਾ ਉਪਦੇਸ਼ ਕਥਨ ਕਰਦੇ ਆ, ਜੋ ਪ੍ਰਮਾਤਮਾ ਦੀ ਪ੍ਰਾਪਤੀ ਦਾ ਸਾਧਨ ਦੱਸਦੇ ਹਨ ਅਤੇ ਪ੍ਰਕਿਰਤੀ ਵਿੱਚੋਂ ਤਿੰਨ ਪ੍ਰਮਾਣ ਦਿੰਦੇ ਆ। ਪਹਿਲਾ ਪ੍ਰਮਾਣ ਰੋੜੇ ਦਾ ਦਿੰਦੇ ਆ ਕਿ ਤੂੰ ਰੋੜਾ ਬਣ ਜਾ। ਫਿਰ ਆਪ ਹੀ ਕਹਿੰਦੇ ਨਹੀਂ, ਰੋੜਾ ਵੀ ਹੋਇਆ ਤੇ ਕੀ ਹੋਇਆ। ਆਓ ਆਪਾਂ ਸ਼ਲੋਕ ਰਾਹੀਂ ਕਿਰਪਾ ਸਤਿਗੁਰਾਂ ਦੀ ਪ੍ਰਾਪਤ ਕਰਦੇ ਹਾਂ। ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਭਗਤ ਕਬੀਰ ਸਾਹਿਬ ਜੀ ਕਥਨ ਕਰ ਰਹੇ ਹੈ, ਭਾਈ ਸੰਸਾਰ ਰੂਪੀ ਬਾਟ ਰਸਤੇ ਦਾ ਰੋੜਾ ਹੋ ਕੇ ਰਹਿਣਾ ਕਰ ਅਤੇ ਮਨ ਦਾ ਅਭਿਮਾਨ ਹੰਕਾਰ ਤਿਆਗਣਾ ਕਰ। ਭਾਵ ਜਿਵੇਂ ਰੋੜੇ ਨੂੰ ਠੇਡਾ ਮਾਰੀਏ ਤਾਂ ਉਹ ਇੱਕ ਪਾਸੇ ਹੋ ਜਾਂਦਾ, ਤਿਵੇਂ ਸੰਸਾਰ ਦੇ ਮਾਰਗ ਤੇ ਚੱਲਦਾ ਹੋਇਆ ਨਿਮਰਤਾ ਨਾਲ ਦਿਨ ਕੱਟਣਾ ਕਰ। ਫਿਰ ਅੱਗੇ ਦੱਸਦੇ ਆ, ਐਸਾ ਕੋਈ ਦਾਸ ਹੋਏ ਤਾਹਿ ਮਿਲੈ ਭਗਵਾਨ। ਹਾਂ, ਜੇਕਰ ਕੋਈ ਅਜਿਹਾ ਦਾਸ ਨਿਮਰਤਾਵਾਨ ਸੇਵਕ ਹੋਣਾ ਕਰੇ ਤਾਂ ਉਸੇ ਨੂੰ ਕਹਿੰਦੇ ਪਰਮਾਤਮਾ ਮਿਲਦਾ, ਉਸੇ ਨੂੰ ਵਾਹਿਗੁਰੂ ਮਿਲਦਾ ਹੈ। ਜਦੋਂ ਕਬੀਰ ਜੀ ਨੇ ਰੋੜੇ ਦਾ ਪ੍ਰਮਾਣ ਦੇ ਕੇ ਪਰਮਾਤਮਾ ਦੇ ਮਿਲਣ ਦੀ ਗੱਲ ਕੀਤੀ ਤਾਂ ਇਸ ਪ੍ਰਮਾਣ ਵਿੱਚ ਕਬੀਰ ਜੀ ਨੂੰ ਦੋਸ਼ ਦਿਸਿਆ ਕਿ ਇਹ ਪ੍ਰਮਾਣ ਮੁਕੰਮਲ ਨਹੀਂ, ਸਹੀ ਨਹੀਂ ਹੈਗਾ। ਤਦ ਆਪਣੇ ਦਿੱਤੇ ਹੋਏ ਪ੍ਰਮਾਣ ਦਾ ਖੰਡਨ ਕਰਕੇ ਅੱਗੇ ਰੋੜੇ ਦਾ ਦੋਸ਼ ਅਤੇ ਰੋੜੇ ਨਾਲੋਂ ਨਿਮਰਤਾ ਵਾਲੀ ਜਿਹੜੀ ਧੂੜ ਹੁੰਦੀ ਮਿੱਟੀ, ਉਹਦਾ ਪ੍ਰਮਾਣ ਦੇ ਕੇ ਬਖਸ਼ਿਸ਼ ਕਰ ਰਹੇ ਆ। ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕਉ ਦੁਖ ਦੇ। ਹਾਂ, ਹੁਣ ਆਪ ਹੀ ਦੱਸ ਰਹੇ ਵੀ ਰੋੜਾ ਵੀ ਹੋ ਗਿਆ ਤੇ ਕੀ ਹੋ ਗਿਆ, ਕਿਉਂਕਿ ਰੋੜਾ ਵੀ ਸਹੀ ਨਹੀਂ। ਪੰਥੀ ਰਾਹਗੀਰਾਂ ਨੂੰ, ਰਸਤੇ ਤੇ ਜਾਂਦਣ ਚੱਲਣ ਵਾਲਿਆਂ ਨੂੰ ਦੁੱਖ ਦਿੰਦਾ, ਉਹਨਾਂ ਦੇ ਪੈਰਾਂ ਵਿੱਚ ਵੱਜ ਕੇ ਨੁਕਸਾਨ ਪਹੁੰਚਾਉਂਦਾ।
ਐਸਾ ਤੇਰਾ ਦਾਸ ਹੈ ਜਿਉ ਧਰਨੀ ਮਹਿ ਖੇਹ। ਹਾਂ, ਇਸ ਲਈ ਕਹਿੰਦੇ ਤੇਰਾ ਪ੍ਰਮਾਤਮਾ, ਤੇਰਾ ਦਾਸ ਸੇਵਕ ਅਜਿਹਾ ਹੋਣਾ ਚਾਹੀਦਾ ਜਿਵੇਂ ਧਰਤੀ ਦੇ ਵਿੱਚ ਖੇਹ ਹੁੰਦੀ, ਭਾਵ ਮਿੱਟੀ ਹੁੰਦੀ, ਧੂੜ ਹੁੰਦੀ, ਇਸ ਤਰ੍ਹਾਂ ਦਾ ਤੇਰਾ ਦਾਸ ਹੋ ਜਾਣਾ ਚਾਹੀਦਾ। ਜਦੋਂ ਕਬੀਰ ਜੀ ਨੇ ਖੇਹ ਦਾ ਪ੍ਰਮਾਣ ਦਿੱਤਾ ਹੈ, ਇਸ ਪ੍ਰਮਾਣ ਵਿੱਚ ਵੀ ਕਬੀਰ ਜੀ ਨੂੰ ਇਹ ਦੋਸ਼ ਨਜ਼ਰ ਆਇਆ ਕਿ ਇਹ ਅੰਗਾਂ ਨਾਲ ਲੱਗ ਕੇ ਪੁਰਸ਼ ਨੂੰ ਮਲੀਨ ਕਰਦੀ ਆ। ਕੋਈ ਇਨਸਾਨ ਘਰੋਂ ਸਾਫ਼ ਸੁਥਰੇ ਕੱਪੜੇ ਪਾ ਕੇ ਨਿਕਲਦਾ, ਉਹਦੇ ਕੱਪੜਿਆਂ ਨੂੰ ਮਲੀਨ ਕਰ ਦਿੰਦੀ, ਗੰਦਲਾ ਕਰ ਦਿੰਦੀ। ਤਦ ਅਗਲਾ ਪ੍ਰਮਾਣ ਦਿੰਦੇ ਆ, ਕਬੀਰ ਖੇਹ ਹੁਈ ਤਉ ਕਿਆ ਭਇਆ, ਜਉ ਉੱਡ ਲਾਗੈ ਅੰਗ। ਹਾਂ, ਭਗਤ ਕਬੀਰ ਸਾਹਿਬ ਜੀ ਦੱਸ ਰਹੇ ਆ, ਜੇਕਰ ਖੇਹ ਧੂੜੀ ਵੀ ਹੋ ਗਿਆ ਤਾਂ ਕੀ ਹੋ ਗਿਆ। ਜਉ ਭਾਵ ਜੱਜੇ ਨੂੰ ਕਨੌੜਾ ਹੈ, ਮੂੰਹ ਖੋਲ ਕੇ ਬੋਲਣਾ ਜਾਓ। ਕਹਿੰਦੇ ਜੇਕਰ ਧੂੜੀ ਉੱਡ ਕਰਕੇ ਅੰਗਾਂ ਨੂੰ ਲੱਗ ਜਾਂਦੀ ਹੈ, ਕਿਉਂਕਿ ਧੂੜੀ ਜਿਹੜੀ ਆ ਇਹਦਾ ਸੁਭਾਅ ਹੁੰਦਾ ਕਿ ਉਹ ਅੰਗਾਂ ਨਾਲ ਲੱਗ ਕੇ ਅੰਗਾਂ ਨੂੰ ਮਲੀਨ ਕਰ ਦਿੰਦੀ। ਫਿਰ ਆਪਣੇ ਕਥਨ ਨੂੰ ਦੋਸ਼ ਰਹਿਤ ਕਰਨ ਵਾਸਤੇ ਕਬੀਰ ਜੀ ਨੂੰ ਪਾਣੀ ਦਾ ਚੇਤਾ ਆਇਆ ਕਿ ਪਾਣੀ ਨੂੰ ਮੈਲ ਨਹੀਂ ਲੱਗਦੀ, ਬਲਕਿ ਮੈਲ ਨੂੰ ਧੋਂਦਾ ਹੈ। ਤਦੋਂ ਤੁਕ ਉਚਾਰਨ ਕੀਤੀ ਫਿਰ ਅਗਲੀ, ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ। ਹਰੀ ਦਾ ਜਨ, ਪ੍ਰਮਾਤਮਾ ਦਾ ਸੇਵਕ ਅਜਿਹਾ ਹੋਣਾ ਚਾਹੀਦਾ ਜਿਵੇਂ ਪਾਣੀ ਸਰਬ ਅੰਗ, ਸਾਰਿਆਂ ਅੰਗ ਨਾਲ ਮਿਲਿਆ ਹੁੰਦਾ। ਪਾਣੀ ਨੂੰ ਤੁਸੀਂ ਨੀਲੇ ਭਾਂਡੇ 'ਚ ਪਾ ਦਿਓ, ਉਹ ਨੀਲਾ ਦਿਸਣ ਲੱਗ ਜਾਂਦਾ। ਪਾਣੀ ਨੂੰ ਲਾਲ ਬਰਤਨ 'ਚ ਪਾ ਦਿਓ, ਉਹ ਲਾਲ ਦਿਸਦਾ ਹੈ। ਪਾਣੀ ਸਾਰਿਆਂ ਨਾਲ ਸਰਬੰਗ ਰਲ ਮਿਲ ਜਾਂਦਾ ਹੈ। ਫਿਰ ਕਬੀਰ ਸਾਹਿਬ ਜੀ ਨੂੰ ਪਾਣੀ ਵਿੱਚ ਵੀ ਦੋਸ਼ ਨਜ਼ਰ ਆਇਆ। ਕਬੀਰ ਪਾਣੀ ਹੁਆ ਤਾ ਕਿਆ ਭਇਆ, ਸੀਰਾ ਤਾਤਾ ਹੋਏ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਜੇਕਰ ਪਾਣੀ ਵੀ ਹੋ ਗਿਆ ਤਾਂ ਕੀ ਹੋ ਗਿਆ, ਕਿਉਂਕਿ ਪਾਣੀ ਸਿਆਲ ਦੀ ਰੁੱਤ ਵਿੱਚ ਬੜਾ ਠੰਡਾ ਹੋਣ ਕਰਕੇ ਸੀਰਾ ਹੁੰਦਾ, ਠੰਡਾ ਹੋ ਜਾਂਦਾ, ਅਤੇ ਗਰਮੀ ਦੀ ਰੁੱਤ ਵਿੱਚ ਧੁੱਪ ਕਾਰਨ ਬਹੁਤ ਤੱਤਾ ਹੋ ਜਾਂਦਾ। ਭਾਵ ਠੰਡਾ ਹੋ ਕੇ ਠੰਡ ਦਾ ਦੁੱਖ ਦਿੰਦਾ, ਗਰਮ ਹੋ ਕੇ ਤਪਾਉਣ ਦਾ ਦੁੱਖ ਦਿੰਦਾ ਹੈ। ਇਸੇ ਤਰ੍ਹਾਂ ਕਬੀਰ ਜੀ ਨੇ ਪ੍ਰਕਿਰਤੀ ਦੇ ਪ੍ਰਮਾਣਾਂ ਵਿੱਚੋਂ ਕੋਈ ਢੁਕਦਾ ਪ੍ਰਮਾਣ ਨਾ ਦੇਖ ਕੇ ਆਪਣੇ ਸਿਧਾਂਤ ਦੀ ਪੁਸ਼ਟੀ ਲਈ ਇਹ ਮੁਕੰਮਲ ਪ੍ਰਮਾਣ ਦਿੱਤਾ ਕਿ ਜਿਸ ਉੱਪਰ ਕਿਸੇ ਦੀ ਸ਼ੰਕਾ ਨਹੀਂ ਹੋ ਸਕਦੀ ਸੀ ਕਿ ਪ੍ਰਮਾਤਮਾ ਦਾ ਸੇਵਕ ਕਿਹੋ ਜਿਹਾ ਹੋਣਾ ਚਾਹੀਦਾ। ਅਤੇ ਇਹ ਤੁਕ ਇਹਨਾਂ ਚਾਰ ਸ਼ਲੋਕਾਂ ਦੀ ਆਖਰੀ ਤੁਕ ਉਚਾਰ ਕੇ ਸਾਨੂੰ ਉਹ ਜਵਾਬ ਦਿੰਦੇ ਆ। ਆਓ ਆਪਾਂ ਲਾਹੇ ਪ੍ਰਾਪਤ ਕਰੀਏ। ਹਰ ਜਨ ਐਸਾ ਚਾਹੀਐ ਜੈਸਾ ਹਰਿ ਹੀ ਹੋਏ। ਹਾਂ, ਹੁਣ ਦੱਸ ਰਹੇ ਪ੍ਰਮਾਤਮਾ ਦਾ ਸੇਵਕ ਨਾ ਤੇ ਰੋੜੇ ਵਰਗਾ ਹੋਵੇ, ਨਾ ਖੇਹ ਵਰਗਾ ਹੋਵੇ, ਨਾ ਪਾਣੀ ਵਰਗਾ ਹੋਵੇ। ਹਰੀ ਦਾ ਜਨ ਇਹੋ ਜਿਹਾ ਹੋਵੇ ਜੈਸਾ ਹਰੀ ਆਪ ਆ, ਕਿਉਂਕਿ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਹਰੀ ਦਾ ਜਨ ਹਰੀ ਵਰਗਾ ਹੋਣਾ ਚਾਹੀਦਾ। ਕਹਿੰਦੇ ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਪਰਮਾਤਮਾ ਦਾ ਸੇਵਕ ਪਰਮਾਤਮਾ ਵਰਗਾ ਹੀ ਹੋਣਾ ਚਾਹੀਦਾ। ਪ੍ਰਭੂ ਆਪ ਸ਼ਾਂਤ ਸੁਭਾਅ ਵਾਲਾ ਹੁੰਦਾ, ਉਹਦਾ ਸੇਵਕ ਵੀ ਸ਼ਾਂਤ ਸੁਭਾਅ ਵਾਲਾ ਹੈ। ਸੋ ਇੱਥੋਂ ਤੱਕ ਇੱਕ ਸੌ ਉਣੰਜਾ ਸ਼ਲੋਕਾਂ ਦੀ ਦਾਤ ਜਿਹੜੀ ਅਰਥਾਂ ਸਮੇਤ ਸਰਲ ਕਥਾ ਵਿਚਾਰ ਦੇ ਸਮੇਤ ਸਹਿਤ ਸਤਿਗੁਰਾਂ ਸਾਡੀ ਝੋਲੀ ਵਿੱਚ ਪਾਈ ਹੈ। ਭੁੱਲਾਂ ਨਾ ਚਿਤਾਰਨੀਆਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ, ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।